ਕਿ ਉਹ ਤਸੱਲੀ ਮੰਗਦੇ ਹੰਡਰਡ ਪਰਸੈਂਟ ਸ਼ੋਰ।
ਅੱਖਾਂ 'ਚ ਆਂਸੂ ਆ ਗਏ ਔਜਲਾ ਸਾਹਿਬ, ਗਲਾ ਭਰ ਆਇਆ।
ਐਮਪੀ ਹੋਣ ਦੇ ਨਾਤੇ ਜਾਂ ਕਹਿ ਲਓ ਕਿ ਇੱਕ ਲੀਡਰ ਹੋਣ ਦੇ ਨਾਤੇ ਜਾਂ ਉੱਥੋਂ ਦਾ ਦਰਦ ਰੱਖਣ ਦੇ ਕਰਕੇ ਤਾਂ ਮੈਂ ਵੀ ਤੇ ਸੇਮ ਹਿਊਮਨ ਹੀ ਆ ਨਾ। ਮਤਲਬ ਮਨ 'ਚ ਜਿਹੜੇ ਸਵਾਲ ਹੈ, ਸਾਡੇ ਕੋਲ ਉਹਦੇ ਜਵਾਬ ਹੈ ਨਹੀਂ। ਅਸੀਂ ਤਸੱਲੀ ਜ਼ਰੂਰ ਦਿੰਦੇ ਹਾਂ, ਪਰ ਪ੍ਰੋਪਰ ਜਵਾਬ ਹੈ ਨਹੀਂਗਾ। ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਡੋਲ ਜਾਂਦੇ, ਇਨਸਾਨ ਆ। ਹੁਣ ਜਿੰਨਾ ਚਿਰ ਸਰਕਾਰ ਨਹੀਂ ਕੋਈ ਪੱਲਾ ਫੜੂਗੀ, ਅਸੀਂ ਤੇ ਹਿੰਮਤ ਕਰਾਂਗੇ। ਰਿਵਿਊ ਕਰਨਾ ਹੁੰਦਾ, ਉਹਦੇ 'ਚ ਪੰਜਾਬ ਸਰਕਾਰ ਮਿਸਿੰਗ ਹੈ। ਜਿਵੇਂ ਬੀਬੀਐਮਬੀ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਪਹਿਲੋਂ ਕਹਿ ਦਿੱਤਾ ਸੀ ਕਿ ਤੁਸੀਂ ਆਹ ਹਾਲਾਤ ਪੈਦਾ ਹੋ ਸਕਦੇ, ਪਰ ਇਹਨਾਂ ਨੇ ਉਹਦੇ ਤੇ ਕੀ ਕੀਤਾ ਅਜੇ ਤੱਕ ਕੋਈ ਪਤਾ ਨਹੀਂਗਾ। ਟੈਕਨੋਲੋਜੀ ਦਾ ਜਦ ਸਮਾਂ ਹੈ, ਜੇ ਪਹਾੜ ਤੇ ਬਰਸਾਤ ਜ਼ਿਆਦਾ ਹੋ ਗਈ ਤੇ ਇੱਕਦਮ ਗੇਟ ਖੋਲ੍ਹ ਦੇਣੇ ਚਾਹੀਦੇ। ਪਾਲਿਸੀ ਉਹਦੀ ਸੁਧਾਰ ਹੀ ਨਹੀਂ ਕੀਤਾ ਵੀ ਜੇ ਅੱਜ ਤੇ ਖੋਲ੍ਹ ਸਕੇ। ਉਹ ਕਹਿੰਦਾ ਜੀ ਮੈਂ ਖੋਲ੍ਹਿਆ ਮੇਰੀ ਨੌਕਰੀ ਚਲੇ ਜਾਣੀ। ਜਿਹਨੇ ਹੁਕਮ ਕਰਨਾ ਉਹ ਕਮਰੇ 'ਚ ਬੈਠਾ ਹੈ, ਜਿਹੜਾ ਪ੍ਰੈਕਟੀਕਲ ਬੈਠਾ ਉਹਦੇ ਕੋਲ ਪਾਵਰ ਹੈ ਨਹੀਂ ਉਹਨੂੰ ਖੋਲ੍ਹਣ ਦੀ। aam aadmi party ਦੇ ਜਿਹੜੀ ਰਹਿੰਦੇ ਸਮੇਂ ਤੇ ਨਾ ਕੰਮ ਹੋਣ ਕਰਕੇ ਗਰਾਊਂਡ ਤੇ ਇਹ ਹਾਲਾਤ ਪੈਦਾ ਹੋਏ। ਕੁਛ ਕੁਦਰਤ ਨੇ ਕੀਤੇ, ਕੁਛ ਡੈਮ ਦੇ ਅਧਿਕਾਰੀਆਂ ਨੇ ਕੀਤੇ, ਕੁਛ ਥੱਲੇ ਸਰਕਾਰ ਨੇ ਉਹਦਾ ਪ੍ਰਬੰਧ ਹੀ ਨਹੀਂ ਕੀਤਾ। ਪੈਕੇਜ ਆ ਜਾਏਗਾ ਤੇ ਕੀ ਜਿਹੜੇ ਪਹਿਲੇ ਤੁਹਾਡੇ ਕੋਲ ਪੈਸੇ ਪਏ ਤੁਸੀਂ ਉਹ ਸਹੀ ਯੂਜ਼ ਕਰ ਲਏ ਆ? ਤੁਸੀਆਂ ਨੂੰ ਸਟਰੈਂਥਨ ਕਰਨ ਦੇ ਨਾਂ ਤੇ ਕਰੋੜਾਂ ਅਰਬਾਂ ਰੁਪਈਏ ਡਕਾਰ ਜਾਂਦੇ ਆ ਇਰੀਗੇਸ਼ਨ ਡਿਪਾਰਟਮੈਂਟ ਦੇ ਲੋਕ, ਕੋਈ ਨਹੀਂ ਪੁੱਛਣ ਵਾਲਾ। ਇਹਨਾਂ ਦਾ ਇੱਕ ਵੱਖਰਾ ਹੀ ਭਾਈਚਾਰਾ ਜਿਹੜਾ ਇੱਕ ਦੂਜੇ ਦੀ ਮਦਦ ਕਰਦਾ ਆ, ਕੋਈ ਨਹੀਂ ਪੁੱਛਦਾ ਇਹਨਾਂ ਨੂੰ, ਕੋਈ ਨਹੀਂ ਦੱਸਦਾ ਤੇ ਕੋਈ ਇਹਨਾਂ ਦੀ ਇਨਕੁਆਇਰੀ ਨਹੀਂ ਕਰਦਾ। ਬੜਾ ਵੱਡਾ ਇੱਕ ਸਕੈਮ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਦਾ ਆ, ਜਿਹਦੇ ਕਰਕੇ ਹੜ੍ਹਾਂ ਦੇ ਵਿੱਚ ਤਬਾਹੀ ਹੁੰਦੀ ਹੈ ਤੇ ਮਾਈਨਿੰਗ ਹੁੰਦੀ ਹੈ।
ਪੰਜਾਬ ਨੂੰ ਹੜ੍ਹਾਂ ਨੇ ਮਾਰਿਆ ਤੇ ਆਖਿਰ ਹੜ੍ਹ ਗਲਤੀ ਕਿਸ ਦੀ ਤੇ ਉਹਦਾ ਜਿਹੜਾ ਉਹ ਜੁਰਮਾਨਾ ਹਰਜਾਨਾ ਭੁਗਤਿਆ ਉਹ ਕਿਸ ਨੇ? ਮੇਰੇ ਨਾਲ ਇਸ ਵੇਲੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਮੌਜੂਦ ਨੇ। ਔਜਲਾ ਸਾਹਿਬ, ਇਲਾਕਾ ਤੁਹਾਡਾ ਵੀ ਬੜੀ ਬੁਰੀ ਤਰੀਕੇ ਨਾਲ ਅਫੈਕਟ ਹੋਇਆ, ਗਾੜੀ ਲੱਗਦਾ ਗੁਰਦਾਸਪੁਰ ਵੀ ਬੜਾ ਨੁਕਸਾਨ ਹੋਇਆ। ਜ਼ਿੰਮੇਦਾਰ ਕੌਣ ਹੈ ਇਸ ਦੇ ਵਾਸਤੇ?
ਦੇਖੀਏ, ਜ਼ਿੰਮੇਦਾਰ ਤੇ ਪਹਿਲੀ ਗੱਲ ਤੇ ਕੁਦਰਤ ਦਾ ਕਹਿਰ ਹੈ, ਦੂਜੀ ਗੱਲ ਇਹਦੇ ਨਾਲ ਨਜਿੱਠਣ ਵਾਸਤੇ ਸਰਕਾਰਾਂ ਹੁੰਦੀਆਂ ਨੇ ਥੱਲੇ, ਜਿਹੜੀਆਂ ਵੈਲਫੇਅਰ ਵਾਸਤੇ ਬਣੀਆਂ ਹੁੰਦੀਆਂ ਨੇ, ਸਟੇਟ ਗੌਰਮੈਂਟ ਹੈ, ਯੂਨੀਅਨ ਗੌਰਮੈਂਟ ਹੈ, ਔਰ ਦੋਵਾਂ ਕੋਲ ਡੈਮ ਨੇ। ਭਾਖੜਾ ਡੈਮ ਉਹਨਾਂ ਕੋਲ ਹੈ ਤੇ ਥੱਲੇ ਰਣਜੀਤ ਸਾਗਰ ਇਹ ਪੌਂਗ ਡੈਮ ਇਹਨਾਂ ਕੋਲ ਨੇ, ਪੰਜਾਬ ਸਰਕਾਰ ਕੋਲ। ਪਰ ਦੋਵਾਂ ਨੇ ਹੀ ਇੱਥੇ ਕੁਤਾਹੀ ਵਰਤੀ ਹੈ ਔਰ ਥੱਲੇ ਵੀ ਕਾਫੀ ਵੱਡਾ ਨੁਕਸਾਨ ਜਿਹੜਾ ਸਮੇਂ ਸਿਰ ਜਿਹੜੀ ਸਟਰੈਂਥਨ ਨਹੀਂ ਕੀਤੀਆਂ ਗਈਆਂ ਤੁਸੀਂ, ਉਹ ਵੀ ਇਹਨਾਂ ਦਾ ਵੱਡਾ ਕਾਰਨ ਪੰਜਾਬ ਸਰਕਾਰ ਦਾ। ਔਰ ਬਿਊਰੋਕ੍ਰੇਸੀ ਨੂੰ ਮੈਂ ਖਾਸ ਕਰਕੇ ਕਹੂੰਗਾ, ਕਿਉਂਕਿ ਸਰਕਾਰਾਂ ਤੇ ਬਦਲ ਜਾਂਦੀਆਂ ਨੇ, ਅਫਸਰ ਉੱਥੇ ਹੀ ਹੁੰਦੇ ਨੇ, ਆਈਐਸ ਵੀ ਉਹੀ ਨੇ, ਡੀਸੀ ਵੀ ਉੱਥੇ ਹੀ ਨੇ, ਡੀਸੀ ਦੀ ਪੋਸਟ ਵੀ ਸੇਮ ਰਹਿੰਦੀ ਹੈ, ਸੈਕਟਰੀ ਵੀ ਉੱਥੇ ਹੁੰਦੇ ਨੇ, ਔਰ SC irrigation department, D C irrigation ਦਾ ਸੈਕਟਰੀ ਵੀ ਉੱਥੇ ਹੈ। ਕੋਈ ਖਲਾਈ ਕੋਈ ਕੁਛ ਨਹੀਂ ਹੋਇਆ, ਜਾ ਕੇ ਧਰਾਤਲ ਤੇ ਪਤਾ ਕਰ ਲਓ। ਤੇ ਇਹ ਵੱਡਾ ਜ਼ਿੰਮੇਵਾਰੀ ਜਿਹੜੀ ਹੈ ਇਹਨਾਂ ਦੀ ਹੈ।
ਤੁਸੀਂ ਡੀਸੀ ਦੀ ਗੱਲ ਕੀਤੀ ਹੈ, ਲੇਕਿਨ ਤੁਹਾਡੇ ਇਲਾਕੇ ਦੇ ਜਿਹੜੇ ਡੀਸੀ ਨੇ ਸਾਕਸ਼ੀ ਸਾਹਨੀ, ਉਹਨਾਂ ਦੀ ਤੇ ਚਰਚਾ ਹੀ ਬੜੀ ਹੈ ਕਿ ਉਹਨਾਂ ਨੇ ਤੇ ਕੰਮ ਵੀ ਬਹੁਤ ਜ਼ਿਆਦਾ ਕੀਤਾ, ਬਹੁਤ ਬਹਾਦਰੀ ਨਾਲ ਕੰਮ ਕੀਤਾ।
ਦੇਖੋ, ਐਕਟਿਵ ਤੌਰ ਤੇ ਕੰਮ ਕੀਤਾ, ਇਹ 'ਚ ਮੈਂ ਕੋਈ ਦੋ ਰਾਏ ਨਹੀਂ ਗਿਣਦਾ, ਪਰ ਰਹਿੰਦੇ ਸਮੇਂ ਤੇ ਜਿਹੜੀ ਚੀਜ਼ ਨੂੰ ਰਿਵਿਊ ਕਰਨਾ ਹੁੰਦਾ ਉਹਦੇ 'ਚ ਪੰਜਾਬ ਸਰਕਾਰ ਮਿਸਿੰਗ ਹੈ। ਜਿਵੇਂ ਬੀਬੀਐਮਬੀ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਪਹਿਲੋਂ ਕਹਿ ਦਿੱਤਾ ਸੀ ਕਿ ਤੁਸੀਂ ਆਹ ਹਾਲਾਤ ਪੈਦਾ ਹੋ ਸਕਦੇ, ਪਰ ਇਹਨਾਂ ਨੇ ਉਹਦੇ ਤੇ ਕੀ ਕੀਤਾ ਅਜੇ ਤੱਕ ਕੋਈ ਪਤਾ ਨਹੀਂਗਾ। ਜਿਹੜੇ ਪੈਸੇ ਵੀ ਆਏ ਐਨਡੀਆਰਐਫ ਦੇ ਪੈਸੇ ਤੱਕ ਨਹੀਂ ਯੂਜ਼ ਕਰ ਪਾਉਂਦੇ। ਤੋ ਰਹਿੰਦੇ ਸਮੇਂ ਤੇ ਕਦੀ ਬੀਬੀਐਮ ਦੀ ਮੀਟਿੰਗ 'ਚ ਪੰਜਾਬ ਦਾ ਨੁਮਾਇੰਦਾ ਨਹੀਂ ਜਾਂਦਾ, ਜਿਹੜੀਆਂ ਆਪਣੀਆਂ ਮੀਟਿੰਗ ਹੋਈਆਂ ਕਦੀ ਉਹਦੇ ਉਹਦੇ ਤੇ ਕੋਈ ਚਰਚਾ ਨਹੀਂ ਹੁੰਦੀ। ਅੱਜ ਟੈਕਨੋਲੋਜੀ ਦਾ ਸਮਾਂ ਹੈ, ਜੇ ਪਹਾੜ ਤੇ ਬਰਸਾਤ ਜ਼ਿਆਦਾ ਹੋ ਗਈ ਤੇ ਇੱਕਦਮ ਗੇਟ ਖੋਲ੍ਹ ਦੇਣੇ ਚਾਹੀਦੇ ਆ। ਉਹਦੇ ਕੋਈ ਇੰਨੀ ਇਹਨਾਂ ਨੂੰ ਐਡਵਾਂਸ ਉਹਦੀ ਜਿਹੜੀ ਆਪਣੀ ਪਾਲਿਸੀ ਉਹਦੀ ਸੁਧਾਰ ਹੀ ਨਹੀਂ ਕੀਤਾ ਵੀ ਜੇ ਅੱਜ ਤੇ ਖੋਲ੍ਹ ਸਕੇ। ਉਹ ਕਹਿੰਦਾ ਜੀ ਮੈਂ ਖੋਲ੍ਹਿਆ ਮੇਰੀ ਨੌਕਰੀ ਚਲੇ ਜਾਣੀ ਹੈ। ਜਿੰਨਾ ਚਿਰ ਉੱਤੋਂ ਹੁਕਮ ਨਹੀਂ ਕਰਦੇ ਤੇ ਓਨਾ ਚਿਰ ਜਿਹਨੇ ਹੁਕਮ ਕਰਨਾ ਉਹ ਕਮਰੇ 'ਚ ਬੈਠਾ ਹੈ, ਜਿਹੜਾ ਪ੍ਰੈਕਟੀਕਲ ਬੈਠਾ ਉਹਦੇ ਕੋਲ ਪਾਵਰ ਹੈ ਨਹੀਂ ਉਹਨੂੰ ਖੋਲ੍ਹਣ ਦੀ। ਸੋ ਇਹ ਸਾਰੀਆਂ ਚੀਜ਼ਾਂ ਦਾ ਵੱਡਾ ਇੱਕ ਕਾਰਨ ਹੋਇਆ ਮਰਨ।
ਬਹੁਤ ਤੁਸੀਂ ਬਹੁਤ ਭਾਵੁਕ ਨਜ਼ਰ ਆ ਰਹੇ ਹੋ ਇਹ ਗੱਲ ਕਰਦੇ ਹੋਏ ਕਿ ਜਦੋਂ ਇਲਾਕੇ ਦਾ ਨੁਕਸਾਨ ਹੋਇਆ।
ਕੀ ਕੀਤਾ ਯਾਰ, ਦੇਖੋ ਦੇਖਿਆ ਨਹੀਂ ਜਾਂਦਾ। ਤੁਸੀਂ ਇੱਕ ਆਸ ਉਮੀਦ ਹੁੰਦੀ ਹੈ, ਜੇ ਮੇਰੇ ਘਰ ਵੀ ਕੋਈ ਚੀਜ਼ ਮੈਨੂੰ ਕਦੇ ਆਮਦਨ ਆਉਣੀ ਦੀ ਆਸ ਉਮੀਦ ਹੈ। ਅੱਜ ਉਹ ਲੋਕ ਦੇ ਮਤਲਬ ਮਨ 'ਚ ਜਿਹੜੇ ਸਵਾਲ ਹੈ ਸਾਡੇ ਕੋਲ ਉਹਦੇ ਜਵਾਬ ਹੈ ਨਹੀਂ। ਅਸੀਂ ਤਸੱਲੀ ਜ਼ਰੂਰ ਦਿੰਦੇ ਹਾਂ ਪਰ ਪ੍ਰੋਪਰ ਜਵਾਬ ਹੈ ਨਹੀਂਗਾ, ਕਿਉਂਕਿ ਉਹ ਤਸੱਲੀ ਮੰਗਦੇ ਹੰਡਰਡ ਪਰਸੈਂਟ ਸ਼ੋਰ।
ਅੱਖਾਂ 'ਚ ਆਂਸੂ ਆ ਗਏ ਔਜਲਾ ਸਾਹਿਬ, ਗਲਾ ਭਰ ਹੈ।
ਕੀ ਕੀ ਯਾਰ ਗੱਲ ਪਤਾ ਕੀ ਹੈ ਬ੍ਰਦਰ, ਇਹਦਾ ਕੁਛ ਮਤਲਬ ਧਰਵਾਸਾ ਤੇ ਦਿੰਨੇ ਆ, ਮਤਲਬ ਇੱਕ ਐਮਪੀ ਹੋਣ ਦੇ ਨਾਤੇ ਜਾਂ ਕਹਿ ਲਓ ਕਿ ਇੱਕ ਲੀਡਰ ਹੋਣ ਦੇ ਨਾਤੇ ਜਾਂ ਉੱਥੋਂ ਦਾ ਦਰਦ ਰੱਖਣ ਦੇ ਕਰਕੇ, ਪਰ ਫਿਰ ਵੀ ਅਨਿਸ਼ਚਿਤਤਾ ਤੇ ਸਾਡੇ ਵੀ ਉੱਦਾਂ ਮੈਂ ਵੀ ਤੇ ਸੇਮ ਹੀ ਹਿਊਮਨ ਹੀ ਹੈ ਨਾ। ਹੁਣ ਜਿੰਨਾ ਚਿਰ ਸਰਕਾਰ ਨਹੀਂ ਕੋਈ ਪੱਲਾ ਫੜੂਗੀ, ਅਸੀਂ ਤੇ ਹਿੰਮਤ ਕਰਾਂਗੇ। ਪੰਜਾਬੀਆਂ 'ਚ ਕੁਦਰਤੀ ਚਲੋ ਸਾਡੇ 'ਚ ਇੱਕ ਬਖਸ਼ਿਸ਼ ਹੈ ਵੀ ਅਸੀਂ ਮਾੜੇ ਸਮੇਂ 'ਚ ਵੀ ਪਰਮਾਤਮਾ ਦਾ ਸਾਨੂੰ ਸਿੱਖਿਆ ਹੀ ਇਹੋ ਜਿਹੀ ਹੈ ਕਿ ਦੁੱਖ ਹੋਵੇ ਸੁੱਖ ਹੋਵੇ ਆਨੰਦ ਸਾਹਿਬ ਦਾ ਪਾਠ ਅਸੀਂ ਕਰਦੇ ਹਾਂ, ਅਸੀਂ ਉਹ ਤੋਂ ਇੱਕ ਸਿੱਖਿਆ ਲੈਂਦੇ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਡੋਲ ਜਾਂਦੇ ਹਾਂ, ਇਨਸਾਨ ਆ।
ਜਦੋਂ ਤੁਸੀਂ ਕਹਿੰਦੇ ਹੋ ਸਰਕਾਰ ਬਾਂਹ ਫੜੇ, ਪ੍ਰਧਾਨ ਮੰਤਰੀ ਪੰਜਾਬ ਜਾ ਰਹੇ ਨੇ, ਕਿਹਾ ਜਾ ਰਿਹਾ ਕਿ ਉਹਨਾਂ ਦਾ ਦੌਰਾ ਹੈ, ਪੰਜਾਬ ਨੂੰ ਕੋਈ ਰਾਹਤ ਮਿਲ ਸਕਦੀ ਹੈ, ਕੋਈ ਉਮੀਦ ਨਜ਼ਰ ਆਉਂਦੀ ਹੈ?
ਦੇਖੋ, ਜੇ ਪ੍ਰਧਾਨ ਮੰਤਰੀ ਸਮਾਂ ਸਿਰ ਲੋਕਾਂ ਨੂੰ ਕੋਈ ਮੈਸੇਜ ਦਿੰਦੇ, ਸੰਦੇਸ਼ ਦਿੰਦੇ, ਮਨ ਦੀ ਬਾਤ 'ਚ ਵੀ ਗੱਲ ਕਰ ਲੈਂਦੇ, ਔਰ ਏਡੀ ਵੱਡੀ ਤਰਾਸਦੀ ਹੋਵੇ ਪੰਜਾਬ ਤੇ, ਅਫਗਾਨਿਸਤਾਨ ਦੀ ਤਰਾਸਦੀ ਨਜ਼ਰ ਆ ਜਾਏ ਜਿਹੜੀ ਦੂਰ ਹੈ, ਤੇ ਘਰ ਦੇ ਜਿਹੜੇ ਪਰਿਵਾਰ ਦੇ ਜੀਅ ਤੇ ਕੋਈ ਮੁਸ਼ਕਲ ਆਈ ਉਹ ਦੁਖੇ ਦਿਸੇ ਨਾ, ਤੇ ਦਰਦ ਵਾਲੀ ਗੱਲ ਤੇ ਮੈਨੂੰ ਦਿਖਦੀ ਨਹੀਂ ਕਿ ਦਿਲ 'ਚ ਦਰਦ ਹੋਊਗਾ। ਪਰ ਜੇ ਇੱਕ ਪੱਖ ਇਹ ਵੀ ਲੈ ਲਓ ਵੀ ਚਲੋ ਆ ਗਏ, ਫਿਰ ਇਹਦਾ ਅੰਦਾਜ਼ਾ ਇੱਥੋਂ ਲਾਇਆ ਜਾਊਗਾ ਵੀ ਦੇ ਕੇ ਕੀ ਜਾਂਦੇ ਨੇ, ਕੀ ਉਹ ਜ਼ਖਮ ਵੇਖਣ ਆਏ ਨੇ ਇਕੱਲੇ ਕਿ ਜਾਂ ਜ਼ਖਮਾਂ ਦੇ ਮਰਹਮ ਲਾਉਣ ਆਏ ਆ। ਜੇ ਤੇ ਕੋਈ ਅੱਛਾ ਪੈਕੇਜ ਦੇਣਗੇ ਜਿਹਦੇ ਨਾਲ ਕਿਸਾਨ ਮਜ਼ਦੂਰ ਨੂੰ ਲੱਗੇ ਕਿ ਹਾਂ ਸਾਡਾ ਪ੍ਰਧਾਨ ਮੰਤਰੀ ਆਇਆ, ਕੋਈ ਪੰਜਾਹ ਹਜ਼ਾਰ ਰੁਪਇਆ ਏਕੜ ਦੇਣ, ਮਕਾਨ ਬਣਾਉਣ ਦੇ ਪੈਸੇ ਦੇਣ, ਜੋ ਨੁਕਸਾਨ ਮਾਲੀ ਹੋਇਆ ਉਹਦੀ ਭਰਪਾਈ ਕਰਨ, ਜਿਹੜੇ ਬੰਨ੍ਹ ਨੇ ਉਹਨਾਂ ਨੂੰ ਸਟਰੈਂਥਨ ਕਰਨ, ਨਵੇਂ ਬੰਨ੍ਹ ਜਿਹੜੇ ਰਾਵੀ ਤੇ ਪੰਜ ਕਿਲੋਮੀਟਰ ਦਾ ਬੰਨ੍ਹ ਬਣਾਉਣ ਦੀ ਜ਼ਰੂਰਤ ਹੈ ਉਹ ਅਨਾਉਂਸਮੈਂਟ ਕਰਕੇ ਜਾਣ। ਸੋ ਜਦੋਂ ਤੇ ਕਰਨਗੇ ਇਹੋ ਜਿਹੀਆਂ ਗੱਲਾਂ ਕੋਈ, ਫਿਰ ਤਾਂ ਚਲੋ ਬੰਦਾ ਸਮਝਦਾ ਵੀ ਚਲੋ ਠੀਕ ਹੈ, ਕਿਉਂਕਿ ਪੈਸੇ ਦੀ ਕੋਈ ਕਮੀ ਨਹੀਂ, ਜਿੱਥੇ ਪਹਾੜ ਹੜ੍ਹ ਆਏ ਆ ਉਸੇ ਵੇਲੇ ਅਨਾਉਂਸਮੈਂਟ ਕਰ ਦਿੰਦੇ ਬਜਟ ਦੀ। ਪਰ ਪੰਜਾਬ ਲਈ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਸਮਾਂ ਹੀ ਨਹੀਂਗਾ।
Aam aadmi party ਕਹਿ ਰਹੀ ਕਿ ਸੱਠ ਹਜ਼ਾਰ ਕਰੋੜ ਸਾਡਾ ਬਕਾਇਆ ਤੇ ਵੀਹ ਹਜ਼ਾਰ ਕਰੋੜ ਰੁਪਏ ਦਾ ਕੰਪਨਸੇਸ਼ਨ ਪੀਐਮ ਆ ਕੇ ਅਨਾਉਂਸ ਕਰਨ।
ਦੇਖੋ, aam aadmi party ਦੇ ਜਿਹੜੀ ਰਹਿੰਦੇ ਸਮੇਂ ਤੇ ਨਾ ਕੰਮ ਹੋਣ ਕਰਕੇ ਗਰਾਊਂਡ ਤੇ ਇਹ ਹਾਲਾਤ ਪੈਦਾ ਹੋਏ ਨੇ। ਕੁਝ ਕੁਦਰਤ ਨੇ ਕੀਤੇ, ਕੁਝ ਡੈਮ ਦੇ ਅਧਿਕਾਰੀਆਂ ਨੇ ਕੀਤੇ, ਕੁਝ ਥੱਲੇ ਸਰਕਾਰ ਨੇ ਉਹਦਾ ਪ੍ਰਬੰਧ ਹੀ ਨਹੀਂ ਕੀਤਾ। ਪੈਕੇਜ ਆ ਜਾਏਗਾ ਤੇ ਕੀ ਜਿਹੜੇ ਪਹਿਲੇ ਤੁਹਾਡੇ ਕੋਲ ਪੈਸੇ ਪਏ ਤੁਸੀਂ ਉਹ ਸਹੀ ਯੂਜ਼ ਕਰ ਲਏ ਆ? ਬਹੁਤ ਵੱਡਾ ਸਕੈਮ ਹੈ ਤੁਸੀਆਂ ਨੂੰ ਸਟਰੈਂਥਨ ਕਰਨ ਦੇ ਨਾਂ ਤੇ ਕਰੋੜਾਂ ਅਰਬਾਂ ਰੁਪਏ ਡਕਾਰ ਜਾਂਦੇ ਆ ਇਰੀਗੇਸ਼ਨ ਡਿਪਾਰਟਮੈਂਟ ਦੇ ਲੋਕ, ਕੋਈ ਨਹੀਂ ਪੁੱਛਣ ਵਾਲਾ। ਔਰ ਰਲ ਕੇ ਪੋਲੀਟੀਕਲ ਬੰਦਾ ਤੇ ਪੰਜ ਸਾਲ ਬਾਅਦ ਚੇਂਜ ਕਰ ਦਿਓਗੇ, ਇਹਨਾਂ ਤੇ ਚੇਂਜ ਨਹੀਂ ਹੋਣਾ। ਇਹਨਾਂ ਦਾ ਇੱਕ ਵੱਖਰਾ ਹੀ ਭਾਈਚਾਰਾ ਜਿਹੜਾ ਇੱਕ ਦੂਜੇ ਦੀ ਮਦਦ ਕਰਦਾ ਆ, ਕੋਈ ਨਹੀਂ ਪੁੱਛਦਾ ਇਹਨਾਂ ਨੂੰ, ਕੋਈ ਨਹੀਂ ਦੱਸਦਾ ਤੇ ਕੋਈ ਇਹਨਾਂ ਦੀ ਇਨਕੁਆਇਰੀ ਨਹੀਂ ਕਰਦਾ। ਤੇ ਬੜਾ ਵੱਡਾ ਇੱਕ ਸਕੈਮ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਦਾ ਆ, ਜਿਹਦੇ ਕਰਕੇ ਹੜ੍ਹਾਂ ਦੇ ਵਿੱਚ ਤਬਾਹੀ ਹੁੰਦੀ ਹੈ ਤੇ ਮਾਈਨਿੰਗ ਹੁੰਦੀ ਹੈ।
ਐਮਪੀ ਦੀ ਆਵਾਜ਼ ਦੇ ਵਿੱਚ ਤੁਹਾਨੂੰ ਇੱਕ ਬੇਬਸੀ ਨਜ਼ਰ ਆਉਂਦੀ ਹੈ ਕਿ ਗੁਰਜੀਤ ਸਿੰਘ ਔਜਲਾ ਤਿੰਨ ਵਾਰ ਦੇ ਸਾਂਸਦ ਹੋ ਗਏ ਤੇ ਉਹਨਾਂ ਦਾ ਗਲਾ ਭਰ ਆਇਆ ਗੱਲ ਕਹਿੰਦੇ ਕਹਿੰਦੇ ਕਿ ਇਹ ਸਰਕਾਰਾਂ ਨਿਕੰਮੀਆਂ ਨੇ, ਸਰਕਾਰਾਂ ਨੇ ਜੇ ਸੁਣੀ ਹੁੰਦੀ ਤੇ ਸ਼ਾਇਦ ਸਾਡੇ ਅੱਜ ਇਹ ਹਾਲਾਤ ਨਾ ਹੁੰਦੇ। ਕੈਮਰਾਮੈਨ ਰਾਮ ਦੇ ਨਾਲ ਹਰਪ੍ਰੀਤ ਸਿੰਘ, PTC News, ਦਿੱਲੀ।